ਚਲੋ ਠੀਕ ਆ, ਰਿਸ਼ਤਾ ਤੁਸੀਂ ਕਰਵਾਉਣ ਲੱਗੇ ਜੇ। ਮੁੰਡਾ ਠੀਕ ਆ, ਘਰ ਬਾਰ ਠੀਕ ਆ ਉਹਨਾਂ ਦਾ, ਪਰਿਵਾਰ ਵਧੀਆ ਵਾ ਨਾ?
ਰਮਨ, ਸਭ ਕੁਝ ਬੜਾ ਵਧੀਆ ਆ, ਦੱਸਤਾ ਮੈਂ ਲਵਲੀ ਨੂੰ ਸਾਰਾ ਕੁਝ।
ਚਲੋ ਲਵਲੀ ਨੂੰ ਤਾਂ ਤੁਸੀਂ ਦੱਸ ਹੀ ਦਿੱਤਾ ਵਾ, ਅਸੀਂ ਵੀ ਨਾਲ ਆਏ ਆ, ਸਾਨੂੰ ਵੀ ਪਤਾ ਹੋਣਾ ਚਾਹੀਦਾ ਵਾ।
ਭਾਜੀ, ਪੈਲੀ ਵੱਲੋਂ ਤਾਂ ਭੈਣ ਜੀ ਹੁਣਾਂ ਦੱਸ ਹੀ ਦਿੱਤਾ ਵਾ ਕਿ 4.5-5 ਕਿੱਲੇ ਪੈਲੀ ਹੈਗੀ ਆ ਤੇ ਪਰਿਵਾਰ ਚੰਗਾ ਵਾ ਤੇ ਨਾਲੇ ਤੁਹਾਡੇ ਇੱਥੇ ਸਗੇ ਆਪੋ ਚੋਂ ਦੀ ਤੇ ਘਰ ਬਾਹਰ ਕਿੱਦਾਂ ਦਾ ਜੇ, ਵਧੀਆ ਬਣਾਇਆ ਵਾ?
ਤੁਸੀਂ ਚਿੰਤਾ ਨਾ ਕਰੋ, ਪੈਲੀ ਵੀ ਹੈਗੀ ਆ ਤੇ ਕੋਠੀ ਵੇਖੀ ਨਹੀਂ ਤੁਸੀਂ ਆ ਆਉਂਦਿਆਂ, ਦੋ ਮੰਜ਼ਲੀ ਆ, ਜਾਂਦਿਆਂ ਤੁਹਾਨੂੰ ਝਾਤੀ ਮਰਾਉਣੇ ਫੇਰ। ਵਧੀਆ ਘਰ ਬਣਾਇਆ ਉਹਨਾਂ।
ਪਰਿਵਾਰ ਵਧੀਆ ਵਾ, ਲਵਲੀ ਵਿਚਾਰਾ ਨਿਆਣਾ ਵਾ, ਕੱਲ ਨੂੰ ਏਡੇ ਵੱਡੇ ਬੰਦਿਆਂ ਨਾਲ ਮੱਥਾ ਲਾ ਕੇ ਮਿਲਣਾ ਵਰਤਣਾ ਵੀ ਹੈਗਾ ਕਿ ਨਹੀਂ? ਇਹ ਵਿਚਾਰਾ ਕੀ ਕਰੂਗਾ, ਘਰ ਬਾਰ ਬਣਾਊਗਾ ਕਿ ਜਾਂ ਫਿਰ ਇਹ ਰਿਸ਼ਤੇਦਾਰਾਂ ਨੂੰ ਮਿਲੂਗਾ?
ਤੇ ਮਾੜਾ ਜਿਹਾ ਝਾਤੀ ਮਾਰਾਂ ਹੀ, ਨਾਲੇ ਨਾ ਆਟੋਮੈਟਿਕ ਨਹੀਂ ਉਹ ਮੈਂ ਕਿਹਾ ਲਾਇਆ।
ਤੇ ਕੋਈ ਨਹੀਂ, ਮੈਂ ਹੋਣਾ ਬੰਬੀ ਤੋਂ ਹੋਣਾ।
ਆਹੋ, ਤੇ ਉਹ ਦੋਵੇਂ ਔਨ ਕਰਦੀ ਤੇ ਉਧਰ ਝਾਤੀ ਮਾਰ।